ਇਹਦੇ ਉੱਪਰ ਕੀ ਬਾਤ ਹੈ ਤਦੋਂ ਸਾਈਂ ਲੋਕਾਂ ਦਾ ਹੁਕਮ ਅਸੀਂ ਟਾਲ ਨਹੀਂ ਸਕਦੇ ਕਿਉਂਕਿ ਸਾਬਰ ਸਾਹਿਬ ਅਤੇ ਹਰ ਦਾ ਸਾਰਾ ਸੰਗੀਤ ਪਰਿਵਾਰ ਇੱਥੇ ਕਲਾਕਾਰ ਬਣ ਕੇ ਨਹੀਂ ਆਇਆ ਕਿਉਂਕਿ ਕਲਾਕਾਰ ਤੇ ਖੁਦ ਪੀਰ ਮੁਖਸ਼ਦ ਆਪ ਨੇ ਜਿਨ੍ਹਾਂ ਨੇ ਇਹ ਸੰਸਾਰ ਬਣਾਇਆ ਹੈ ਜਿਨ੍ਹਾਂ ਨੇ ਸ੍ਰਿਸ਼ਟੀ ਨੂੰ ਚਲਾ ਰਹੇ ਨੇ ਅਸੀਂ ਤੇ ਸਿਰਫ ਇਸ ਦਰਬਾਰ ਦੇ ਸੇਵਾਦਾਰ ਸੋ ਸਾਈਂ ਜੀ ਦਾ ਹੁਕਮ ਹੈ ਕਿ ਸਾਬਰ ਜੀ ਇੱਕ ਵਾਰੀ ਸਾਈਂ ਜੀ ਦੇ ਨਾਲ ਭਗਤਾਂ ਵੱਲ ਇੱਕ ਫੇਰਾ ਲਗਾ ਦੇਣ ਤੇ ਬੜੀ ਮਿਹਰਬਾਨੀ ਹੋਏਗੀ ਠੀਕ ਹੈ ਜੀ ਠੀਕ ਹੈ ਧਿਆਨ ਨਾ ਜਾਇਓ ਹੈ ਨੀਰਾ ਬਹੁਤ ਹੈ ਪਰ ਨੇ ਬੜੇ ਅੱਛੇ ਕਲਾਕਾਰ ਨੇ ਉਹ ਪਿਆਰ ਦਿੰਦੇ ਨੇ ਸ਼ੁਕਰਗੁਜ਼ਾਰ ਹਾਂ ਬੜੀ ਮਿਹਰਬਾਨੀ ਬਾਜੋ ਜਿਹੜੇ ਇੱਥੇ ਸਟੇਜ ਤੇ ਤੁਸੀਂ ਖੜੇ ਹੋਗੇ ਤਾਂ ਬਾਕੀ ਤਾਂ ਹੋ ਗਿਆ ਖੜੇ ਪਰ ਬਹਿ ਜਾਓ ਇੱਕ ਗੀਤ ਮੈਂ 10 ਸਾਲ ਪਹਿਲੇ ਲੰਡਨ ਰਿਕਾਰਡ ਕੀਤਾ ਸੀ ਉਹ ਸਾਰੀ ਦੁਨੀਆ ਚ ਰਿਲੀਜ਼ ਹੋ ਗਿਆ ਲੇਕਿਨ ਇੰਡੀਆ ਚ ਨਹੀਂ ਰਿਲੀਜ਼ ਹੋਇਆ ਇੰਡੀਆ ਦੇ ਅੰਦਰ ਕਿਵੇਂ ਆ ਗਿਆ ਨੈਟ ਦੇ ਜ਼ਰੀਏ ਜਿਹੜੇ ਲੋਕਾਂ ਨੇ ਉਹ ਗੀਤ ਸੁਣਿਆ ਉਹਨਾਂ ਦਾ ਹੁਕਮ ਹੈ ਉਸ ਗੀਤ ਲਈ ਜਿਹੜੇ ਲੋਕ ਉਸ ਗੀਤ ਨੂੰ ਸੁਣ ਚੁੱਕੇ ਨੇ ਉਹਨਾਂ ਦੀ ਫਰਮਾਇਸ਼ ਹੈ ਉਹਨਾਂ ਦਾ ਹੁਕਮ ਹੈ ਤੇ ਜਿਨ੍ਹਾਂ ਨੇ ਨਹੀਂ ਸੁਣਿਆ ਇਨਸ਼ਾਅੱਲਾ ਅੱਜ ਤੋਂ ਬਾਅਦ ਉਹ ਫਰਮਾਇਸ਼ ਕਰਨਗੇ ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ ਆਪੇ ਮੋੜੀਆਂ ਸਾਡੀਆਂ ਨਿਸ਼ਾਨੀਆਂ ਜਿਵੇਂ ਰਾਜ਼ੀ ਏ ਤੂੰ ਅਸਾ ਤੈਨੂੰ ਰੱਖਣਾ ਸਾਨੂੰ ਤੇਰੀਆਂ ਕਬੂਲ ਮਨ ਮੰਨੇ ਆ ਹਲੋ ਲਾਹੌਰ ਸਾਹਿਬ ਜੀ ਦੇ ਨਾਂ ਦੇ ਤਾੜੀਆਂ ਕਾਨ ਸਾਹਿਬ ਇਹਨੂੰ ਕਹਿੰਦੇ گاਉਣ ਇਹ ਆ گاਉਣ ਕਿਉਂਕਿ ਆਪਣੀ ਨਿਗਾਹ ਦੇ ਵਿੱਚ ਜੋ ਵੀ ਕੁਝ ਗਾਇਆ ਨੇ ਆਪਣਾ ਮੈਟ੍ਰਿਕ ਆਇਆ ਜਿਹੜਾ ਕਿ ਪੱਟੀਪਰਾਂ ਸੁਣਦੇ ਐ ਕੋਈ ਅੱਲਾਹ ਹੋਰੀ ਕਿਹਾ ਕੋਈ ਰੱਬ ਦਾ ਨਾਮ ਨਹੀਂ ਲਿਆ ਕੁਝ ਨਹੀਂ ਕਿਹਾ ਕਿਉਂ ਮਸਤਾਂ ਦੀ ਕੁਲੀ ਵਿੱਚ ਰੱਬ ਵਸਦਾ ਕਰਕੇ ਬਹਾਨਾ ਫਕਰਾਂ ਦਾ ਇਹ ਆ ਫਕੀਰੀ ਦਾ ਗਾਣਾ ਆਪਣੋ ਆਪਣੀ ਸੋਚ ਹੈ ਗੁੱਲੀ ਸ਼ਾ ਮਨ ਦਾ ਕੀ ਸਮਝਾਉਣਾ ਇਧਰੋਂ ਪੁੱਟਣਾ ਇਧਰ ਲੋੜ ਦਾਦੇ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਵੋ ਵੈ ਬਠੰਡੇ ਦੇ ਵਿੱਚ ਦਫ਼ਤਰ ਰੱਖਿਆ ਤੇ ਉੱਥੇ ਰਿਆਜ਼ ਕਰੇ ਜਨ ਖਾਨ ਸਾਹਿਬ ਉੱਥੇ ਰਿਆਜ਼ ਕਰਨਾ ਨੱਚਣੀ ਤੋਂ ਪਹਿਲਾਂ ਹੋਕਾ ਦੇਾਂਗੇ ਹੰਸ ਨੇ ਕਿਹਾ ਬੜੇ ਢੰਗ ਨਾਲ ਬੜੇ ਅੰਦਾਜ਼ ਨਾਲ ਜਿਹੜੇ ਅੱਜ ਕੱਲ ਦੇ ਗਾਇਕ ਐ ਅੱਜ ਕੱਲ ਸੰਗਰ ਐ ਇੱਕ ਬੰਦਾ ਕਹਿੰਦਾ ਟੈਗ ਹੋ ਗਿਆ ਫਲਾਣੇ ਨੂੰ ਫਲਾਣੇ ਨੂੰ ਟੈਗ ਹੋ ਗਿਆ ਬਾਕੀ ਯਾਰ ਟੈਗ ਤਾਂ ਸਾਨੂੰ ਹੁਣ ਚਾਹੀਦਾ ਸੰਗਰਾਂ ਨੂੰ ਜਿਹੜਾ ਸਰ ਨਾਲ ਢੋਲ ਕੇ ਜਾਂਦਾ ਉਹ ਕੇ ਗਾਈ ਜਾਂਦਾ ਹੰਸ ਇੱਕ ਨੂੰ ਸੀ ਸਟੇਜ ਸੈਟਰੀ ਲੈ ਜਾਂਦੇ ਉਹਦੇ ਦਿਲਚਸਪ ਦੀ ਪਾਜੀ ਕੱਪੜੇ ਪਾਉਂਦੇ ਉਹਨਾਂ ਤੋਂ ਪਹਿਲਾਂ ਹੁਣ ਤੋਂ ਦੋ ਦੋ ਗੀਤ ਪਹਿਲਾਂ ਮੈਂ ਗਾਲਾ ਟੈਗ ਤਾਂ ਸਾਨੂੰ ਹੁਣ ਚਾਹੀਦਾ ਸਾਰੇ ਰਾਜੂ ਜੀ ਬੇਨਤੀ ਨਹੀਂ ਨੱਚਣੇ ਤੋਂ ਪਹਿਲਾਂ ਹੁਕਾ ਦੇ ਕੇ ਉਹਨਾਂ ਨੇ ਕੀ ਕਿਹਾ ਬੜੇ ਧੰਗ ਦੇ ਨਾਲ ਨੱਚਣੇ ਤੋਂ ਪਹਿਲਾਂ ਹੁਕਾ ਦੇ ਆਂ ਕਿ ਕਿਵੇਂ ਗਾ ਕੇ ਨੱਚਣੇ ਤੋਂ ਪਹਿਲਾਂ ਹੁਕਾ ਉਹ ਦਿਆਗੇ ਇੱਕ ਸੋਈ ਕੀਰਮਾ ਉਹਨਾਂ ਨੇ ਆ ਕਿਹਾ ਜਿਹੜੇ ਅੱਜ ਕੱਲ ਦੇ ਗੌਲੇ ਪਤਾ ਕੀ ਨੇ ਇੱਕ ਸੋਈ ਕੀਰਮਾ ਐ ਨਹੀਂ ਗੌਣ ਬਣਦਾ ਬਹੁਤ ਵਧੀਆ سنگਰ ਬੈਠੇ ਮੈਂ ਸਾਰਾ ਕਿ ਹੱਥ ਵਨ ਕੇ ਬੇਨਤੀ ਕਰਦਾ ਜੇ ਕਿਸੇ ਨੇ ਆ ਕੇ ਆਉਣਾ ਤੇ ਇਸ ਤਰ੍ਹਾਂ ਆਵੋ ਲਾਓ ਕੋ ਤਾਲੀਆਂ ਇਹਨਾਂ ਤੋਂ ਪਹਿਲਾਂ ਵੀ ਕਲਾਕਾਰ ਹਾਜ਼ਰੀ ਲਾ ਕੇ ਗਏ ਨੇ ਹੁਣ ਕਿੰਨੇ ਲੋਕ ਸਸਰੀ ਵਾਂਗੂ ਇੱਕ ਰੀ ਡਬਲ ਤਾਲੀ ਹੋ ਜੇ ਦਾਦਾ ਜੀ ਦੇ ਨਾਂ ਤੇ ਜਿਕਰੋ ਪੀਰ ਲਖ ਦਾਦੇ ਦਾ ਇਹ ਦਰਬਾਰ ਇਹ ਇਹ ਜਜ਼ਬਾਤ ਹੁੰਦੇ ਨੇ ਤੇ ਜਜ਼ਬਾਤ ਜਿਹੜੇ ਉਹਨਾਂ ਨੂੰ ਰੋਕਣਾ ਕਹਿੰਦੇ ਚੰਗਾ ਨਹੀਂ ਹੁੰਦਾ ਉਹ ਨਿਕਲ ਹੀ ਜਾਣ ਤੇ ਅੱਛੀ ਗੱਲ ਹੁੰਦੀ ਹੈ ਸੋ ਇਹਨਾਂ ਵਾਸਤੇ ਤਾਲੀ ਬਜਾਓ ਨਕੀਜੀ ਛੋਟੀ ਜੀ ਤਾਲੀ ਬਜਾ ਦਿਓ ਬੜੀ ਮਿਹਰਬਾਨੀ ਕੋਈ ਵੀ ਗਵਈਆ ਹੋਵੇ ਦੁਨੀਆ ਦੇ ਅੰਦਰ ਕੋਈ ਵੀ ਸ਼ਾਇਰ ਹੋਵੇ ਉਹਦਾ ਕੋਈ ਵजूद ਨਹੀਂ ਹੁੰਦਾ ਜੇ ਉਹਨੂੰ ਸੁਣਨ ਵਾਲੇ ਪਿਆਰ ਨਾ ਦੇਣ ਜੇ ਉਹਨੂੰ ਸੁਣਨ ਵਾਲੇ ਅੱਖਾਂ ਤੇ ਰੱਖ ਲੈਣ ਦਿਲ 'ਚ ਵਸਾ ਲੈਣ ਤੇ ਫੇਰੀ ਉਹ ਗਵਈਆ ਫੇਰੀ ਉਹ ਸ਼ਾਇਰ ਫੇਰੀ ਉਹ ਪਲੇਅਰ ਹੈ ਫੇਰੀ ਉਹ ਐਕਟਰ ਸੋ ਇਸ ਕਰਕੇ ਤੁਸੀਂ ਲੋਗ ਜਿਹੜੇ ਬਣਾਉਂਦੇ ਹੋ ਮੈਂ ਹਮੇਸ਼ਾ ਤੁਹਾਡੇ ਲਈ ਇੱਕ ਸ਼ੇਰ ਪੜਿਆ ਕਰਦਾ ਹਾਂ ਕਿ ਜਦ ਤੱਕ ਨਾ ਵਿਕੇ ਥੇ ਤਾਂ ਕੋਈ ਪੁੱਛਤਾ ਨਾ ਥਾ ਹਾਨੀ ਵਗੇ ਜਗਾ ਹੋਣੀ ਏ ਜੇ ਚੀਕਾ ਮਾਰਨ ਵਾਲੇ ਅਜੇ ਥੋੜਾ ਸਬਰ ਕਰ ਲਓ ਜਦ ਤੱਕ ਨਾ ਵਿਕੇ ਥੇ ਤਾਂ ਕੋਈ ਪੁੱਛਤਾ ਨਾ ਥਾ ਤੂੰਨੇ ਹਮੇ ਖਰੀਦ ਕੇ ਅਨਮੋਲ ਕਰ ਦਿਆ ਇਹ ਤੁਹਾਡੀ ਬਲੇਸਿੰਗ ਹੈ ਤੁਹਾਡਾ ਅਸ਼ੀਰਵਾਦ ਹੈ ਜਿਹੜਾ ਮਿੱਟੀ ਨੂੰ ਵੀ ਸੋਨਾ ਬਣਾ ਦਿੰਦਾ ਬਾਕੀ ਗਵਈਏ ਤਾਂ ਦੁਨੀਆ 'ਚ ਵੱਡੇ ਤੋਂ ਵੱਡੇ ਬੈਠੇ ਨੇ ਅਜੇ ਕਈ ਗਾ ਗਏ ਨੇ ਸਾਡੇ ਤੋਂ ਬਾਅਦ ਵੀ ਕਈਆਂ ਨੇ ਆ ਕੇ ਗਾਉਣਾ ਹਲੋ ਹਲੋ ਬਾਰ-ਬਾਰ ਮੈਨੂੰ ਇਸ਼ਾਰੇ ਹੋ ਰਹੇ ਨੇ ਕਿ ਉੱਥੇ ਆ ਕੇ ਗਾਓ ਪਰ ਮੈਂ ਇੱਕ ਬੇਨਤੀ ਕਰਦਾ ਕਿ ਮੇਰਾ ਸੁਭਾਅ ਇੱਥੇ ਖੜੇ ਹੋ ਕੇ ਗਾਉਣ ਦਾ ਮੇਰ ਤੋਂ ਬਾਅਦ ਜਿਹੜੇ ਕਲਾਕਾਰ ਆਉਣਗੇ ਨਾ ਉਹਨਾਂ ਨੇ ਅੱਗੇ ਵੀ ਚੱਲ ਜਾਣਾ ਉਹ ਉੱਥੇ ਤੱਕ ਉਹ ਐਂਡ ਤੱਕ ਸੰਗਤ ਦੇ ਵਿੱਚ ਚਲੇ ਜਾਣਗੇ ਪਰ ਮੈਂ ਮਾਫੀ ਚਾਹੁੰਦਾ ਮੇਰਾ ਸੁਭਾਅ ਦਿੰਦਾ ਮੈਨੂੰ ਇੱਥੇ ਹੀ ਗਾ ਲੈਣ ਦੇ ਪਲੀਜ਼ ਮਾਫ ਕਰਿਓ ਕਿਉਂਕਿ ਇੱਕ ਜਗ੍ਹਾ ਮੈਂ ਗਾ ਰਿਹਾ ਸੀ ਇਸੇ ਤਰ੍ਹਾਂ ਦੇ ਉੱਥੇ ਬਾਬਾ ਜੀ ਬੇਟੇ ਸਾਹਮਣੇ ਸਾਈਂ ਜੀ ਉਹ ਮੈਨੂੰ ਇਦਾਂ ਕਰਕੇ ਨੋਟ ਵਿਖਾਈ ਜਾਣ ਕਿ ਥੱਲੇ ਆ ਕੇ ਫੜ ਫਿਰ ਮਨਾਂ ਨੂੰ ਇਹੀ ਬੇਨਤੀ ਕੀਤੀ ਮੈਂ ਕਿਹਾ ਜੀ ਜਿਹੜੇ ਕਵਾਲ ਹੁੰਦੇ ਆ ਉਹ 10 15 ਜਣੇ ਬੈਠੇ ਹੁੰਦੇ ਨੇ ਇੱਕ ਜਣਾ ਜਾ ਕੇ ਪੈਸੇ ਫੜ ਲਿਆਵੇ ਕੋਈ ਗੱਲ ਨਹੀਂ ਬਾਕੀ ਤਾਂ ਗਾਈ ਜਾਂਦੇ ਆ ਹੁਣ ਮੈਂ ਪੈਸੇ ਫੜਨ ਚਲ ਜਾ ਮਾਈਕ ਰੱਖਣਾ ਪਿਆਗਾ ਇੱਥੇ ਗਾਣਾ ਡਿਸਟਰਬ ਹੋ ਜਾਏਗਾ ਸੋ ਇਸ ਕਰਕੇ ਮੇਰੀ ਬੇਨਤੀ ਹੈ ਮੈਨੂੰ ਇੱਥੇ ਹੀ ਗਾ ਲੈੰਦੋ ਕਿਉਂਕਿ ਲੁਤਫ ਜਿਹੜਾ ਹੁੰਦਾ ਉੱਥੇ ਵੀ ਹੋਈ ਉਹਨਾਂ ਤੇ ਇੱਥੇ ਵੀ ਹੋਈ ਹੋ ਠੀਕ ਹੈ ਜੀ ਮਾਫੀ ਹੈ ਬੋਲੀਏ ਸੱਚੇ ਦਰਬਾਰ ਕੀ ਆਪੇ ਮੰਗੀਆਂ ਤੂੰ ਸਾਡੇ ਕੋਲੋਂ ਸੱਜਣਾ ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ ਜਿਵੇਂ ਰਾਜ਼ੀ ਐ ਤੂੰ ਅਸਾਂ ਤੈਨੂੰ ਰੱਖਣਾ ਸਾਨੂੰ ਤੇਰੀਆਂ ਕਬੂਲ ਮੰਨਵਾਨੀਆਂ ਜਿਵੇਂ ਤੈਨੂੰ ਚੰਗਾ ਲੱਗਦਾ ਅਸੀਂ ਉਸੇ ਤਰ੍ਹਾਂ ਕਰਾਂਗੇ ਜੋ ਤੇਰੀ ਰੂਹ ਹੈ ਤੇ ਕੀ ਲਿਖਦਾ ਸ਼ਾਇਰ ਦੋ ਲਾਈਨਾਂ ਨਜ਼ਰ ਕਰੋ ਉਹ ਛੋਟੇ ਬਾਬਾ ਜੀ ਨੇ ਪਿਆਰ ਕਰਦੇ ਨੇ ਸ਼ੁਕਰਗੁਜ਼ਾਰ ਮਿਹਰਬਾਨੀ ਰੱਬਾ ਵਿਛੜ ਜਾਵੇ ਕਿਤੇ ਯਾਰ ਤੇਰਾ ਰੱਬਾ ਵਿਛੜ ਜਾਵੇ ਕਿਤੇ ਯਾਰ ਤੇਰਾ ਪਤਾ ਲੱਗ ਜਾ ਵਿਛੋੜਾ ਜੀ ਤੈਨੂੰ ਕਹਿਣਾ ਪੈ ਜੈ ਦੁਨੀਆ ਨੂੰ ਮਾਹੀ ਬਾਜ ਨ ਲੱਗਦਾ ਜੀ ਕਿਉਂਕਿ ਸਾਸ ਸਕੇ ਜਿਹੜੇ ਲੋਕ ਆਪਣੇ ਮੁਰਸ਼ਿਦ ਨੂੰ ਮੁਹੱਬਤ ਕਰਦੇ ਨੇ ਆਪਣੇ ਸਾਈ ਨਾਲ ਪਿਆਰ ਕਰਦੇ ਨੇ ਉਹ ਕਈ ਵਾਰੀ ਰੱਬ ਨਾਲ ਲੜਨ ਦੀ ਵੀ ਤਾਕਤ ਰੱਖਦੇ ਨੇ ਇੱਕ ਸ਼ਾਇਰ ਕਹਿੰਦਾ ਰੱਬਾ ਵਿਛੜ ਜਾਵੇ ਕਿਤੇ ਯਾਰ ਤੇਰਾ ਤੇ ਪਤਾ ਲੱਗ ਜਾਏ ਵਿਛੋੜਾ ਕੀ ਹੈ ਇੱਕ ਉਰਦੂ ਦਾ ਸ਼ਾਇਰ ਕਹਿੰਦਾ ਕਿ ਮੇਰੀ ਮਦਦ ਕਰ ਖੁਦਾਯਾ ਮੇਰੀ ਮਦਦ ਕਰ ਖੁਦਾਯਾ tujhe maine khuda banaya meri madad kar khudaaya tujhe maine khuda banaya tujhe kaun poojta tha meri bandagi se pehle ਇਹ ਗੱਲ ਵੀ ਸੱਚੀ ਆ ਸਾਧ ਸੰਗਤ ਜੀ ਭਗਵਾਨ ਭਗਵਾਨ ਨੂੰ ਪਿਆਰ ਕਰਨ ਵਾਲੇ ਭਗਤ ਨਾ ਹੋਣ ਤੇ ਭਗਵਾਨ ਵੀ ਤੁਹਾਡਿਆਂ ਨੂੰ ਮੇਲਾ ਵੇਖ ਰਿਹਾ ਹੋਵੇ ਤੇ ਬੈਠ ਜਾ ਕਿਉਂਕਿ ਭਗਵਾਨ ਦੀ ਅਲੱਗ ਪਛਾਣ ਕਿਉਂ ਆ ਜਿਹਨੂੰ ਅਸੀਂ ਮੱਥਾ ਟੇਕਦੇ ਆ ਦੋ ਬੰਦਿਆਂ ਨੇ ਟੇਕਦਾ 50 ਨੇ ਵੇਖ ਕੇ ਟੇਕ ਦੇਣਾ ਕੋਈ ਗੱਲ ਆ ਇਹਨੂੰ ਤਾਂ ਮੱਥਾ ਟੇਕਦੇ ਇਸ ਕਰਕੇ ਰੱਬ ਦੀ ਅਲੱਗ ਪਛਾਣ ਕੀ ਆ ਅਸੀਂ ਭਗਤ ਆ ਉਹ ਭਗਵਾਨ ਹੈ ਤੇ ਜਿਹੜਾ ਸ਼ਾਇਰ ਹੈ ਉਹ ਕਹਿੰਦਾ ਕਿ ਮੇਰੀ ਮਦਦ ਕਰ ਖੁਦਾਯਾ tujhe maine khuda banaya तुझे कौन पूछता था मेरी बंदगी से पहले सो ये बात सच्ची है सही है कि भगत ना होण भगवान दी कोई वैल्यू ਨਹੀਂ ਰਹ ਜਾਂਦੀ ਤੇ ਕੀ ਲਿਖਦਾ ਸ਼ਾਇਰ ਰੱਬਾ ਵਿਛੜ ਜਾਵੇ ਕਿਤੇ ਯਾਰ ਤੇਰਾ ਪਤਾ ਲੱਗ ਜਾ ਵਿਛੋੜਾ ਕੀ ਤੈਨੂੰ ਕਹਿਣਾ ਜੇ ਦੁਨੀਆਂ ਨੂੰ ਇਹ ਮਾਹੀ ਬਾਜ ਨਾ ਲੱਗਦਾ ਤੈਨੂੰ ਵਾਸਤਾ ਤੇਰੇ ਸੱਜਣਾ ਦਾ ਤੈਨੂੰ ਵਾਸਤਾ ਤੇ ਤੈਨੂੰ ਵਾਸਤਾ ਤੇਰੇ ਸੱਜਣਾ ਦਾ ਵੇ ਦੱਸ ਇਸ਼ਕ ਦਾ ਦਾਰੂ ਕੀ ਮੇਰਾ ਯਾਰ ਨਾ ਨਹੀਂ ਤੇ ਮਾਰ ਮੁਕਾ ਮੈਂ ਇਸ ਦੁਨੀਆ ਤੋਂ ਲੈਣਾ ਇੱਕ ਸ਼ਾਇਰ ਕਹਿੰਦਾ ਹੈ کہ عشق کو سوگ مار دیتے ہیں عشق کو سوگ مار دیتے ہیں عقل کو روگ مار دیتے ہیں آدمی خود بخود نہیں مرتا بے وفا لوگ مار دیتے جی گل چنگی لگی تالی دب کے بجایا کرو کھول کے اے آج جی وجا ہے تصویر پھر سال بعد وجاؤ دا موقع میں کیا بتائیں کہ کیا ہو گیا جدو آج میں اسٹیج سے آ کے سزا کیا اسٹیج کو جب تجدا ہے تو ادو کی فیل ہویا کی محسوس ہویا میں اپنے آپ کیا اپنے آپ کو پوچھا کی ہویا تے اپنے جواب دیتا کہ اپنے آپ کو جواب ہویا وہ جواب کی کہ کیا بتائیں کہ کیا ہو گیا یار کا سامنا ہو گیا کیا بتائیں کہ کیا ہو گیا یار کا سامنا ہو گیا, سامنا ہو گیا؟ ان کی نظروں سے نظریں ملی زخم پھر سے ہرا ہو گیا بڑی مہربانی یہ بڑی چنگی گل تسی اردو میں انجوائے کرتے ہو بڑا چنگا لگ رہا ہے پر میں ایک چھوٹا جہا واقعہ سنونا گانے پہلا اس اسی طرح ایک محفل میں اردو دے شعر اکثر پڑھتا رہنا میں ایک شیر پڑھیا سائیں جی کی پڑھیا کہ خود ہی کو کر بلند دیتنا کہ ہر تقدیر سے پہلے خدا خود بندے سے پوچھے بتا تیری رضا کیا ہے ہاں میں سیٹی کا موقع دیاں گا ذرا تھوڑی دیر رک کے دب کے بجائے پھر دو منٹ بس وہ شیر گیا کہ خود ہی کو کر بلند دتنا कि हर तकदीर से पहले खुदा खुद बंदे से पूछे बता तेरी रजा क्या है एक सज्जन सामने लाइन च बैठे वो बड़ी दाद दे रहे ने कहंदे क्या बात है वाह जी वाह पाजी पाजी क्या बात है ए दोबारा पढ़ो वो जबो चार पांच बारी उन्होंने कहा दोबारा पढ़ो मैं दोबारा शेर पढ़या दो तीन चार बारी ते मेनू बड़ा चंगा लगा के बड़ा एंजॉय कर रहा है बंदा जबो शो खत्म होया मैं जाके स्पेशल मिलया मैं के भाईजान आजकल पंजाब दे अंदर ते उर्दू दीया क्लासेस है नहीं तुसी किथों उर्दू सिखया केंदा भाई ऐ ही है ऐ ही सिख ले बस ऐ ਮੈਂ ਕਿਹਾ ਜਰਾ ਥੋੜਾ ਟ੍ਰਾਂਸਲੇਸ਼ਨ ਕਰੋ ਤਰਜਮਾ ਕਰੋਗੇ ਸ਼ੇਰ ਦਾ ਕਹਿੰਦੇ ਹਾਂਜੀ ਪੜੋ ਮੈਂ ਉਹ ਦੁਬਾਰਾ ਸ਼ੇਰ ਪੜਿਆ ਕਿ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਸੇ ਪਹਿਲੇ ਖੁਦਾ ਖੁਦ ਬੰਦੇ ਸੇ ਪੁੱਛੇ ਬਤਾ ਤੇਰੀ ਰਜ਼ਾ ਕੀ ਹੈ ਕਹਿੰਦਾ ਵੈਰੀ ਸਿੰਪਲ ਇਹਦਾ ਤੇ ਮਤਲਬ ਹੀ ਸਿੱਧਾ ਪੱਧਰਾ ਮੈਂ ਕਿਹਾ ਜੀ ਕੀ ਸਾਈਂ ਜੀ ਧਿਆਨ ਦਿਓ ਲੱਗ ਜਣੀ ਫੇ ਸਿਰ ਤੋਂ ਉਹ ਕਹਿੰਦਾ ਇਹਦਾ ਤੇ ਮਤਲਬ ਹੀ ਸਿੱਧਾ ਪੱਧਰਾ ਮੈਂ ਕਿਹਾ ਜੀ ਦੱਸੋ ਫਿਰ ਕਹਿੰਦੇ ਦੁਬਾਰਾ ਪੜੋ ਮੈਂ ਦੁਬਾਰਾ ਫਿਰ ਸ਼ੇਰ ਪੜਿਆ ਕਿ ਖੁਦੀ ਕੋ ਕਰ ਬੁਲੰਦ ਇਤਨਾ ਹਰ ਤਕਦੀਰ ਸੇ ਪਹਿਲੇ ਖੁਦਾ ਖੁਦ ਬੰਦੇ ਸੇ ਪੁੱਛੇ ਬਤਾ ਤੇਰੀ ਰਜ਼ਾ ਕੀ ਹੈ ਕਹਿੰਦਾ ਇਹਦਾ ਮਤਲਬ ਸਿੱਧਾ ਪਧਰਾਇਆ ਵੀ ਉਹ ਸ਼ਾਇਰ ਜਿਹੜਾ ਉਹ ਸ਼ੇਰ ਦੇ ਅੰਦਰ ਇਹ ਕਹਿ ਰਿਹਾ ਬੰਦੇ ਨੂੰ ਕਿ ਆਪਣੇ ਆਪ ਨੂੰ ਇੰਨਾ ਉੱਚਾ ਲੈ ਜਾ ਇੰਨਾ ਉੱਚਾ ਲੈ ਜਾ ਉਹ ਮਨਾਲੀ ਤੋਂ ਉੱਪਰ ਚਲੇ ਜਾ ਜਿੱਥੇ ਬਰਫ਼ ਪੈਂਦੀ ਹੋਵੇ ਤੇ ਜਦੋਂ ਉੱਥੇ ਜਾ ਕੇ ਤੈਨੂੰ ਠੰਡ ਲੱਗੇ ਤਾਂ ਰੱਬ ਪੁੱਛੂ ਦੱਸ ਭਾਈ ਤੇਰੀ ਰਜ਼ਾਈ ਕਿੱਥੇ ਸੋ ਕਈ ਵਾਰੀ ਇਦਾਂ ਵੀ ਹੋ ਜਾਂਦਾ ਪਰ ਬੜਾ ਚੰਗਾ ਲੱਗਦਾ ਤੁਸੀਂ ਉਰਦੂ ਨੂੰ ਦਾਤ ਦਿੰਦੇ ਹੋ ਤਾਲੀਆਂ ਵਜਾਉਂਦੇ ਹੋ ਦੋਖ ਲੈਣਾ ਸਰਜੀਤ ਪਾਤਰ ਸਾਹਿਬ ਦੇ ਆ ਮੈਂ ਅਕਸਰ ਪੜ੍ਹਿਆ ਕਰਦਾ ਨਜ਼ਰ ਕਰਦਾ ਰੇ ਵਿਯੋਗ ਨੂੰ ਤੇਰੇ ਵਿਯੋਗ ਨੂੰ ਕਿੰਨਾ ਮੇਰਾ ਖਿਆਲ ਰਿਹਾ ਕੇ ਸਾਰੀ ਉਮਰ ਹੀ ਲੱਗਿਆ ਗਲੇਜੇ ਨਾਲ ਰਾਜਦਾਰੋਂ ਸੇ ਬਚ ਕੇ ਚਲਦਾ ਹੂੰ ਗਮ ਗੁਸਾਰੋਂ ਸੇ ਬਚ ਕੇ ਚਲਦਾ ਰਾਜਦਾਰ ਕਹਿੰਦੇ ਨੇ ਜਿੰਨੂੰ ਤੁਹਾਡੀ ਕਹਾਣੀ ਪਤਾ ਹੋਵੇ ਤੁਸੀਂ ਕੀ ਕਰਦੇ ਹੋ ਤੁਸੀਂ ਕਿੱਥੇ ਜਾਂਦੇ ਹੋ ਕੀ ਖਾਂਦੇ ਹੋ ਕੀ ਪੀਂਦੇ ਹੋ ਉਹਨੂੰ ਕਹਿੰਦੇ ਰਾਜਦਾਰ ਤੇ ਗਮ ਗੁਸਾਰ ਕਹਿੰਨੂੰ ਕਹਿੰਦੇ ਜਿਹੜਾ ਦੁੱਖ ਵੰਡਣ ਵਾਲਾ ਹੋਵੇ ਗਮ ਵੰਡਣ ਵਾਲਾ ਹੋਵੇ ਤੇ ਸ਼ਾਇਰ ਕੀ ਕਹਿੰਦਾ ਕਿ ਰਾਜਦਾਰੋਂ ਸੇ ਬਚ ਕੇ ਚਲਦਾ ਹੂੰ ਰਾਜਦਾਰੋਂ ਸੇ ਬਚ ਕੇ ਚਲਦਾ ਹੂੰ ਗਮ ਗੁਸਾਰੋਂ ਸੇ ਬਚ ਕੇ ਚਲਦਾ ਹੂੰ ਮੇਝ ਕੋ ਧੋਖਾ ਦਿਆ ਸਹਾਰੋਂ ਨੇ ਅਬ ਸਹਾਰੋਂ ਸੇ ਬਚ ਕੇ ਚਲਦਾ ਹੂੰ

ਇਕੋ ਸਚਣਾ ਆਪੇ ਮੋੜ ਕੇ ਸਾਡੀਆਂ ਨਿਸ਼ਾਨੀਆਂ ਆਪੇ ਮੰਗੀਆਂ ਤੂੰ ਸਾਡੇ ਕੋਲ ਸਚਣਾ ਆਪੇ ਮੋੜ ਕੇ ਸਾਡੀਆਂ ਨਿਸ਼ਾਨੀਆਂ ਜਿਵੇਂ ਰਾਜ਼ੀ ਹੈ ਤੂੰ ਅਸਾਂ ਤੇ ਹੀ ਤੂੰ ਰੱਖਣਾ ਜਿਵੇਂ ਰਾਜ਼ੀ ਹੈ ਤੂੰ ਅਸਾਂ ਤੇ ਹੀ ਤੂੰ ਰਸਵਾ ਸਾਨੂੰ ਤੇਰੀ ਅਸੂਰ ਮਨ ਮਾਇਆ ਤੇ ਜਾ ਆਪੇ ਮੰਗੀਆਂ ਤੂੰ ਸਾਡੇ ਕੋਲ ਸਚਣਾ ਆਪੇ ਮੋੜ ਗਿਓ ਸਾਡੀਆਂ ਨਿਸ਼ਾਨੀਆਂ